ਪਹਿਲਗਾਮ ਦੇ ਹਮਲੇ ਤੋਂ ਬਾਅਦ ਜਿਹੜਾ ਆ ਅ, ਭਾਰਤ ਪਾਕਿਸਤਾਨ ਦਾ ਤਣਾਅ ਜਿਹੜਾ ਲਗਾਤਾਰ ਵੱਧਦਾ ਨਜ਼ਰ ਆ ਰਿਹਾ। ਹਮਲੇ ਤੇ ਹਮਲੇ ਜੇ ਗੱਲ ਕਰੀਏ ਤਾਂ ਪਾਕਿਸਤਾਨ ਜਿਹੜੀ ਆਪਣੀ ਨਾਕਾਮ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ, ਲਗਾਤਾਰ ਜਿਹੜੇ ਆ ਅ, ਡਰੋਨ ਰਾਹੀਂ ਹਮਲੇ ਕੀਤੇ ਜਾ ਰਹੇ ਹਨ। ਉਸ ਦਾ ਜਿਹੜਾ ਮੂੰਹ ਤੋੜ ਜਵਾਬ ਜਿਹੜਾ ਭਾਰਤ ਦੇ ਸੈਨਾ ਜਵਾਨ ਸਨ, ਉਹਨਾਂ ਵੱਲੋਂ ਜਿਹੜਾ ਲਗਾਤਾਰ ਦਿੱਤਾ ਜਾ ਰਿਹਾ ਹੈ ਤੇ ਉਹਨਾਂ ਨੂੰ ਮੂੰਹ ਦੀ ਜਿਹੜੀ ਖਾਣੀ ਪੈ ਰਹੀ ਹੈ। ਇਸੇ ਤਰ੍ਹਾਂ ਜੇ ਗੱਲ ਕਰੀਏ ਤਾਂ ਕੱਲ ਤੁਹਾਨੂੰ ਖਬਰ ਦਿਖਾਈ ਸੀ ਆਪਣੇ ਫੂਲ ਪਿਆਰੇ ਦੀ ਸੁ- ਸੁਜਾਨਪੁਰ ਦੇ ਨਾਲ, ਜਿੱਥੇ ਇੱਕ ਅ, ਅ, ਬੰਬ ਨੁਮਾਨਾ ਜਿਹੜੀ ਚੀਜ਼ ਮਿਲੀ ਸੀ। ਉਸ ਦੇ ਤਹਿਤ ਜੇ ਗੱਲ ਕਰੀਏ ਤਾਂ ਸੁਰੱਖਿਆ ਏਜੰਸੀਆਂ ਵੱਲੋਂ ਉਹਨਾਂ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਜਿਹੜੀ ਉਸ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਸੀ। ਪਰ ਹੁਣ ਜਿਹੜੀ ਹੈ ਵੱਡੀ ਅਪਡੇਟ ਤੁਹਾਨੂੰ ਦਿਖਾ ਰਹੇ ਹਾਂ ਕਿ ਅ, ਪ੍ਰਸ਼ਾਸਨ ਵੱਲੋਂ ਜਿਹੜਾ ਆ ਇਲਾਕੇ ਦੇ ਜਿਹੜੇ ਆ ਬਮਿਆਲ ਹੋਵੇ, ਨਰੋਟ ਜੈਮਲ ਸਿੰਘ ਹੋਵੇ ਚਾਹੇ ਅ, ਪਠਾਨਕੋਟ ਏਰੀਆ, ਇਸ ਦੇ ਨਾਲ ਲੱਗਦੇ ਜਿੰਨੇ ਵੀ ਸ਼ਹਿਰ ਹਨ, ਉਹਨਾਂ ਦੀਆਂ ਦੁਕਾਨਾਂ ਬੰਦ ਕਰਵਾ ਦਿੱਤੀਆਂ ਗਈਆਂ ਹਨ, ਬਾਜ਼ਾਰ ਬਿਲਕੁਲ ਬੰਦ ਕਰਵਾ ਦਿੱਤੇ ਗਏ ਹਨ ਤੇ ਉਸ ਤੇ ਹੀ ਲੋਕਾਂ ਨੂੰ ਜਿਹੜਾ ਮੈਸੇਜ ਦਿੱਤਾ ਗਿਆ ਹੈ ਕਿ ਆਪਣੇ ਘਰਾਂ ਦੇ ਵਿੱਚ ਸੁਰੱਖਿਅਤ ਰਹੋ, ਆਪਣੇ ਅੰਦਰ ਰਹੋ, ਕੋਈ ਵੀ ਅ, ਸਮਾਨ ਕੋਈ ਜ਼ਰੂਰਤ ਹੋਵੇ ਤਾਂ ਤਾਂ ਬਾਹਰ ਨਿਕਲਣ ਦੀ ਲੋੜ ਹੈਗੀ ਹੈ ਤੇ ਨਹੀਂ ਤੇ ਆਪਣੇ ਘਰਾਂ ਦੇ ਵਿੱਚ ਅੰਦਰ ਰਹੋ, ਲਾਈਟ ਬਿਲਕੁਲ ਬੰਦ ਰੱਖੋ, ਅ, ਕਿਉਂਕਿ ਬਲੈਕ ਲਾਈਟ ਜੇ ਗੱਲ ਕਰੀਏ ਤਾਂ ਰਾਤ ਨੂੰ ਜਿਹੜਾ ਆ ਅੰਧੇਰਾ ਜ਼ਰੂਰੀ ਹੈਗਾ ਆਪਣੇ ਤੋਂ ਬਚਾਅ ਕਰਨ ਲਈ। ਜੇ ਅ, ਇਸ ਤਰ੍ਹਾਂ ਦੇ ਉਹਨਾਂ ਦੇ ਨਾਲ ਸਾਨੂੰ ਨਜਿੱਠਣ ਲਈ ਜਿਹੜਾ ਆ ਅ, ਲਾਈਟਾਂ ਬੰਦ ਰੱਖਣੀਆਂ ਆਉਣਗੀਆਂ ਤੇ ਹਰ ਇੱਕ ਪ੍ਰਸ਼ਾਸਨ ਦੀ ਗਾਈਡਲਾਈਨਸ ਨੂੰ ਜਿਹੜਾ ਆ ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਆ ਪ੍ਰਸ਼ਾਸਨ ਦੇ ਨਾਲ ਜਿਹੜੇ ਉਹਨਾਂ ਦੇ ਹੁਕਮ ਹਨ, ਉਹਨਾਂ ਦੇ ਆਧਾਰ ਤੇ ਤੁਹਾਨੂੰ ਜਿਹੜਾ ਚੱਲਣਾ ਪਏਗਾ। ਉੱਥੇ ਹੀ ਗੱਲ ਕਰੀਏ ਤਾਂ ਫੇਕ ਜਿਹੜੀਆਂ ਅ, ਉਸ ਤਰ੍ਹਾਂ ਦੀਆਂ ਇਨਪੁਟਾਂ ਹਨ, ਉਸ ਤੋਂ ਵੀ ਜਿਹੜਾ ਲੋਕਾਂ ਨੂੰ ਪਰਹੇਜ਼ ਕਰਨਾ ਚਾਹੀਦਾ ਹੈ, ਕਿਉਂਕਿ ਜਿਹੜੇ ਉਲਟੀ ਪੁਲਟੀਆਂ ਜਿਹੜੀਆਂ ਗੱਲਾਂ ਜਿਹੜੀਆਂ ਫੇਸਬੁੱਕ 'ਚ ਹੈ ਇਸ ਤਰ੍ਹਾਂ ਜਿਹੜਾ ਲੋਕ ਫੈਲਾ ਰਹੇ ਹਨ, ਅਫਵਾਹਾਂ ਖਵਾ- ਫੈਲਾ ਰਹੇ ਹਨ, ਉਸ ਤੋਂ ਬਚਾਅ ਕਰਨਾ ਹੋਏਗਾ। ਪਰ ਹੁਣ ਤੁਹਾਨੂੰ ਵੱਡੀ ਜਿਹੜੀ ਗੱਲਬਾਤ ਦੱਸ- ਦਿਖਾ ਰਹੇ ਹਾਂ ਵੀ ਸੁੰਦਰ ਚੱਕ ਦੇ ਅ, ਲਾਗੇ ਜਿਹੜਾ ਪਿੰਡ ਪੈਂਦਾ ਹੈਗਾ ਘੋਹ, ਉੱਥੇ ਵੀ ਜਿਹੜਾ ਹੁਣ ਇੱਕ ਜਿੰਦਾ ਅ, ਜਿਹੜਾ ਆ ਬੰਬ ਨੁਮਾਨਾ ਚੀਜ਼ ਜਿਹੜੀ ਮਿਲੀ ਹੈਗੀ ਆ, ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਵੀ ਹੈਗਾ ਤੇ ਉੱਥੇ ਲੋਕਾਂ ਨਾਲ ਵੀ ਗੱਲਬਾਤ ਕੀਤੀ ਹੈਗੀ, ਲੋਕਾਂ ਨੇ ਕੀ ਕਿਹਾ ਹੈ ਉਹ ਵੀ ਤੁਹਾਨੂੰ ਸੁਣਾਵਾਂਗੇ। ਤੇ ਤੁਸੀਂ ਤਸਵੀਰਾਂ ਇੱਕ ਸਾਈਡ ਦੇਖ ਸਕਦੇ ਹੋ ਵੀ ਇਹ ਅ, ਬੰਬ ਨੁਮਾਨਾ ਚੀਜ਼ ਜਿਹੜੀ ਹੈ ਹੁਣ ਜਿਹੜੀ ਹੈ ਪਿੰਡ ਘੋਹ ਦੇ ਵਿੱਚ ਜਿਹੜੀ ਮਿਲੀ ਹੈ। ਉੱਥੇ ਹੀ ਲੋਕਾਂ ਨਾਲ ਜਿਹੜੀ ਗੱਲਬਾਤ ਹੋਈ ਆ ਉਹ ਵੀ ਤੁਹਾਨੂੰ ਸੁਣਾਵਾਂਗੇ। ਤੇ ਉੱਥੇ ਹੀ ਗੱਲ ਕਰੀਏ ਤਾਂ ਪ੍ਰਸ਼ਾਸਨ ਵੱਲੋਂ ਜਿਹੜੀਆਂ ਗਾਈਡਲਾਈਨਸ ਆ ਜਿਹੜੀਆਂ ਜਾਰੀ ਕੀਤੀਆਂ ਹਨ, ਉਹਨਾਂ ਤੇ ਲੋਕਾਂ ਨੂੰ ਨਿਰਭਰ ਰਹਿਣਾ ਹੋਏਗਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Punjab JK news.
ਪੈਂਚ ਲਾਭ ਸਿੰਘ, ਪਿੰਡ ਘੋਹ। ਅੱਜ ਸਾਡੇ ਮੁਹੱਲੇ ਲੋਹਾਰਾਂ ਦੇ ਮੁਹੱਲੇ ਪੌਣੇ ਛੇ ਕੁ ਵਜੇ ਦੇ ਤਕਰੀਬਨ ਬੰਬ ਪਿਆ। ਦੁਨੀਆ ਬਹੁਤ ਜ਼ਿਆਦਾ ਦੇਖਣ ਨੂੰ ਆਈ ਹੈ, ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਇਸ ਕਰੀ ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਵੀ ਇਹਨੂੰ ਆਈ ਹੈ ਡਿਸਫਿਊਜ਼ ਕੀਤਾ ਜਾਏ। ਆਰਮੀ ਨੂੰ ਫੋਨ ਕਰਤਾ, ਆਰਮੀ ਆਇਆ ਕਰਦੀ ਹੈ, ਪੁਲਿਸ ਬੁਲਾ ਲਈ ਹੈ, ਪੁਲਿਸ ਆਇਆ ਨਰੇਸ਼ ਏਐਸਆਈ, ਤੇ ਬਾਕੀ ਕੋਈ ਨੁਕਸਾਨ ਨਹੀਂ ਹੋਇਆ। ਹਾਂਜੀ।
ਮੇਰੇ ਮੁਹੱਲੇ ਮੇਰੇ ਤਾਏ ਦੇ ਲੜਕੇ ਦੇ ਘਰ ਕੋਲ ਇੱਕ ਡਰੋਨ ਦਾ ਜਾਂ ਕੋਈ ਬੰਬ ਦਾ ਇੱਕ ਪਾਰਟ ਡਿੱਗਿਆ, ਉਹ ਨਾਲੀ ਵਿੱਚ ਘੱਟੋ ਘੱਟ ਵੀ ਇੱਕ ਫੁੱਟ ਤੋਂ ਗਹਿਰਾ ਗਿਆ ਤੇ ਸਾਡੇ ਇੱਕ ਆਰਮੀ ਪਰਸਨ ਇੱਕ ਲੜਕਾ ਆ, ਉਹਨੇ ਉਹਨੂੰ ਦੇਖਿਆ ਤੇ ਦੇਖ ਕੇ ਉਹਨੇ ਚੁੱਕ ਕੇ ਸਾਈਡ 'ਚ ਕੀਤਾ ਤੇ ਜਾਨੀ ਮਾਲ ਦਾ ਕੋਈ ਨੁਕਸਾਨ ਨਹੀਂ ਹੋਇਆ ਤੇ ਸਭ ਕੁਝ ਠੀਕ ਠਾਕ ਹੈ। ਤੇ ਆਰਮੀ ਨੂੰ ਤੇ ਪੁਲਿਸ ਨੂੰ ਅਸੀਂ ਇਤਲਾਹ ਕਰ ਦਿੱਤੀ ਆ ਤੇ ਉਹ ਆ ਰਹੇ ਨੇ ਤੇ ਇਸ ਬਾਰੇ ਹੁਣ ਉਹ ਹੀ ਜ਼ਿਆਦਾ ਦੱਸਣਗੇ ਕਿ ਕੀ ਹੈ ਕੀ ਨਹੀਂ। ਧੰਨਵਾਦ। ਸੰਦੇਸ਼ ਦਿਆਂਗਾ ਕਿ ਇੱਕ ਤੇ ਰਾਤ ਨੂੰ ਪੂਰੀਆਂ ਲਾਈਟਾਂ ਬੰਦ ਕਰਨਾ, ਦੂਸਰਾ ਹੈ ਵੀ ਆਪਣੇ ਘਰੋਂ ਬਾਹਰ ਨਾ ਨਿਕਲਣਾ ਤੇ ਕਿਸੇ ਦਾ ਵੀ ਜਾਨ ਮਾਲ ਦਾ ਕੋਈ ਨੁਕਸਾਨ ਨਾ ਹੋਵੇ ਤੇ ਵੱਧ ਤੋਂ ਵੱਧ ਇਹੀ ਕੋਸ਼ਿਸ਼ ਕਰੋ ਆਪਣੇ ਘਰਾਂ ਦੇ ਅੰਦਰ ਰਹਿਣ। ਧੰਨਵਾਦ।